ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਮਹਾਰਾਸ਼ਟਰ ਦੇ ਨਾਂਦੇੜ ਵਿਖੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਧਾਰਮਿਕ ਸਮਾਗਮ ਦਾ ਪ੍ਰਬੰਧ ਕੀਤਾ ਜਾਵੇਗਾ। ਇਸ ਸੰਬੰਧੀ ਦਮਦਮੀ ਟਕਸਾਲ ਦੇ ਪ੍ਰਧਾਨ ਬਾਬਾ ਹਰਨਾਮ ਸਿੰਘ ਖਾਲਸਾ ਨੇ ਦਿੱਲੀ ਦੇ ਵਿੱਚ ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝਾ ਕੀਤੀ ਹੈ। ਉਹਨਾਂ ਕਿਹਾ ਕਿ ਚੌਵੀ ਤੇ ਪੱਚੀ ਜਨਵਰੀ ਨੂੰ ਧਾਰਮਿਕ ਸਮਾਗਮ ਕਰਵਾਏ ਜਾਣਗੇ, ਜਿਸ ਦੇ ਵਿੱਚ ਗੁਰੂ ਸਾਹਿਬਾਨਾਂ ਦਾ ਇਤਿਹਾਸ ਜਨ ਜਨ ਤੱਕ ਪਹੁੰਚਾਇਆ ਜਾਵੇਗਾ। ਸਾਢੇ ਤਿੰਨ ਸੌਵੇਂ ਸ਼ਹੀਦੀ ਦਿਹਾੜੇ ਸੰਬੰਧੀ ਸਮਾਗਮ ਸ੍ਰੀ ਹਜ਼ੂਰ ਸਾਹਿਬ ਵਿਖੇ ਦੋ ਦਿਨੀ ਸਮਾਗਮ ਜੋ ਕਿ ਕਰਵਾਇਆ ਗਿਆ, ਚੌਵੀ ਤੇ ਪੱਚੀ ਜਨਵਰੀ ਨੂੰ ਇਸ ਸਮਾਗਮ ਦਾ ਪ੍ਰਬੰਧ ਕੀਤਾ ਗਿਆ ਹੈ।
ਮਹਾਰਾਸ਼ਟਰ ਸਰਕਾਰ ਦੇ ਵੱਲੋਂ ਮਹਾਰਾਜ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਉਸ ਨੂੰ ਲੈ ਕੇ ਸਾਡੇ ਨਾਲ ਦਮਦਮੀ ਟਕਸਾਲ ਦੇ ਮੁਖੀ ਮੌਜੂਦ ਨੇ ਬਾਬਾ ਹਰਨਾਮ ਸਿੰਘ ਜੀ ਖਾਲਸਾ, ਉਹਨਾਂ ਨਾਲ ਖਾਸ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਬਾ ਜੀ, ਤੁਹਾਡਾ ਸਵਾਗਤ ਹੈ PTC News ਤੇ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ।
ਬਾਬਾ ਜੀ, ਪਹਿਲਾਂ ਤਾਂ ਇਹ ਦੱਸ ਦਿਓ ਸਮਾਗਮ ਕਿਸ ਤਰ੍ਹਾਂ ਮਨਾਇਆ ਜਾ ਰਿਹਾ ਜਿਹੜਾ ਮਹਾਰਾਸ਼ਟਰ?
ਠੀਕ ਹੈ ਜੀ। ਇਹ ਗੁਰੂ ਸਾਹਿਬ ਦੀ ਸ਼ਤਾਬਦੀ ਨਾਲ ਸੰਬੰਧਿਤ ਇਹ ਜਿਹੜੇ ਸਮਾਗਮ ਤਿੰਨ ਪ੍ਰੋਗਰਾਮ ਲਿਖੇ ਆ ਮਹਾਰਾਸ਼ਟਰ ਸਰਕਾਰ ਨੇ, ਉੱਥੋਂ ਦੇ ਮੁੱਖ ਮੰਤਰੀ ਸ੍ਰੀ ਦਵਿੰਦਰ ਫੜਨਵੀਸ ਜੀ ਨੇ। ਪਹਿਲਾ ਸਮਾਗਮ ਸੱਤ ਦਸੰਬਰ ਨੂੰ, ਛੇ ਔਰ ਸੱਤ ਦਸੰਬਰ ਦਾ ਨਾਗਪੁਰ ਦੇ ਵਿੱਚ ਉਲੀਕਿਆ ਗਿਆ ਸੀ, ਜਿਹਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਉਧਰ ਦੀ ਸੰਗਤ, ਨਾਨਕ ਪੰਥੀ ਸਿੱਖ ਸੰਗਤ ਸਮਾਗਮਾਂ ਦਾ ਹਿੱਸਾ ਬਣੇ ਆ। ਇਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ। ਉਹ ਸਮਾਗਮ ਤੋਂ ਬਾਅਦ ਇਸੇ ਤਰ੍ਹਾਂ ਹਜੂਰ ਸਾਹਿਬ ਚੌਵੀ ਪੱਚੀ ਜਨਵਰੀ ਦਾ ਪ੍ਰੋਗਰਾਮ ਹੈ, ਸ਼ਨੀਚਰ ਐਤਵਾਰ ਦਾ, ਉਹਦੇ ਵਿੱਚ ਵੀ ਲੱਖਾਂ ਦੀ ਗਿਣਤੀ ਵਿੱਚ ਸੰਗਤ ਆ ਰਹੀ ਹੈ ਉੱਧਰ।
ਜੀ
ਇਸੇ ਤਰ੍ਹਾਂ ਮੁੰਬਈ ਵਿੱਚ ਖਾਰਗਰ ਦੇ ਅੰਦਰ ਵੱਡਾ ਗਰਾਊਂਡ ਹੈ ਦੋ ਸੌ ਏਕੜ ਦੇ ਲਗਭਗ, ਉਹਦੇ ਵਿੱਚ ਇਹ ਸਮਾਗਮ ਅਠਾਰਾਂ ਉੱਨੀ ਫਰਵਰੀ ਨੂੰ ਬੁੱਧ ਔਰ ਵੀਰਵਾਰ, ਜਿਹਦੇ ਵਿੱਚ ਗੋਆ ਦੇ ਮੁੱਖ ਮੰਤਰੀ, ਗੁਜਰਾਤ ਦੇ ਔਰ ਰਾਜਸਥਾਨ ਦੇ ਔਰ ਮਹਾਰਾਸ਼ਟਰ ਦੇ ਮੁੱਖ ਮੰਤਰੀ ਸ੍ਰੀ ਦਵਿੰਦਰ ਫੜਨਵੀਸ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਚੇਚੇ ਤੌਰ ਤੇ ਆ ਰਹੇ ਆ ਉੱਨੀ ਫਰਵਰੀ ਨੂੰ।
ਜੀ ਜੀ, ਉੱਨੀ ਫਰਵਰੀ
ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਧਾਰਮਿਕ ਜਥੇਬੰਦੀਆਂ ਨੂੰ, ਸੰਤਾਂ ਮਹਾਂਪੁਰਖਾਂ ਨੂੰ ਵੀ ਨਿਮੰਤਰਣ ਪੱਤਰ, ਸੱਦਾ ਪੱਤਰ ਭੇਜ ਰਹੇ ਹਾਂ।
ਜੀ।
ਨੰਬਰ ਦੋ ਤੇ ਇਹ ਉਪਰਾਲਾ ਕੀਤਾ ਗਿਆ ਕਿ ਤਿੰਨ ਟ੍ਰੇਨਾਂ ਪੰਜਾਬ ਦੇ ਵਿੱਚੋਂ ਚੱਲਣਗੀਆਂ, ਜਿਹਦੇ ਵਿੱਚ ਦੋ ਅੰਮ੍ਰਿਤਸਰ ਸਾਹਿਬ ਤੋਂ, ਇੱਕ ਚੰਡੀਗੜ੍ਹ ਤੋਂ। ਯਤਨ ਕਰ ਰਹੇ ਹਾਂ ਮਨਜ਼ੂਰੀ ਮਿਲ ਜੇ।
ਜੀ।
ਸੈਂਟਰ ਦੇ ਪਾਸ ਮਹਾਰਾਸ਼ਟਰ ਸਰਕਾਰ ਨੇ ਮਨਜ਼ੂਰੀ ਲਈ ਪ੍ਰਸਤਾਵ ਭੇਜਿਆ ਲਿਖਤੀ ਰੂਪ ਵਿੱਚ ਵੀ ਸਾਨੂੰ ਛੇ ਟ੍ਰੇਨਾਂ ਦੀ ਮਨਜ਼ੂਰੀ ਦਿਓ, ਔਰ ਇਹ ਸੰਗਤ ਨੂੰ ਲੈ ਕੇ ਵੀ ਆਉਣਗੀਆਂ, ਵਾਪਸ ਵੀ ਛੱਡ ਕੇ ਆਉਣਗੀਆਂ, ਕੋਈ ਇਹਨਾਂ ਤੋਂ ਕਿਰਾਇਆ ਨਹੀਂ ਲਿਆ ਜਾਏਗਾ।
ਜੀ।
ਉੱਥੇ ਰਹਿਣ ਦਾ ਵੀ, ਲੰਗਰ ਦਾ ਸਾਰਾ ਇਹਨਾਂ ਦਾ ਇੰਤਜ਼ਾਮ ਹੋਊਗਾ ਉਹਨਾਂ ਉਹਨਾਂ ਪ੍ਰੋਗਰਾਮਾਂ 'ਚ। ਜੇ ਸੰਗਤਾਂ ਦੀ ਕੋਈ ਵੱਡੀ ਗਿਣਤੀ ਆਉਣ ਲਈ ਉਤਸ਼ਾਹ ਉਹਨਾਂ ਦੇ ਮਨ ਵਿੱਚ, ਫਿਰ ਮਹਾਰਾਸ਼ਟਰ ਸਰਕਾਰ ਵੱਲੋਂ ਉਹੋ ਜਿਹਾ ਵੀ ਪ੍ਰਬੰਧ ਕਰਵਾਵਾਂਗੇ।